ਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ 9115565790। ਦੋਸਤੋ, ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਖਾਸ ਹੋਣ ਵਾਲੀ ਹੈ ਜਿਹੜੇ ਵੀਰ ਕਹਿੰਦੇ ਵੀ ਆਪਾਂ ਲੈਣੀ ਆ ਤੋਕੜ ਗੱਬਣ ਤੇ ਲੈਣੀ ਆ ਚੰਗੀ। ਜਿਹੜੇ ਵੀਰ ਨੇ ਚੰਗੀ ਤੋਕੜ ਗੱਬਣ ਮੱਝ ਲੈਣੀ ਆ ਤਾਂ ਵੀਰਾਂ ਨਾਲ ਜਰੂਰ ਸੰਪਰਕ ਕਰ ਲਿਓ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸਦੇ। ਨਾਮ ਐਡਰੈਸ ਕਨਫਰਮ ਕਰਵਾ ਦਿਓ ਆਪਣਾ।
ਪਿੰਡ ਧੌਲਾ ਵੀਰੇ, ਨਾਮ ਨਵੀ, ਨੰਬਰ 99155 98872।
ਪਿੰਡ ਧੌਲਾ, ਨਾਮ ਨਵੀਂ ਤੇ ਮੋਬਾਈਲ ਨੰਬਰ 9915598872। ਜਿਹੜੀ ਵੀਰੇ ਆਪਾਂ ਸਕਰੀਨ ਤੇ ਝੋਟੀ ਦੇਖੀ ਨੇ, ਕੈ ਮਹੀਨਿਆਂ ਦੀ ਗੱਭਣ ਹੈਗੀ?
ਵੀਰੇ 4 ਮਹੀਨਿਆਂ ਦੀ ਗੱਭਣ ਆ, 6 ਕਿਲੋ ਦੁੱਧ ਆ, ਦੋਨੇ ਟਾਈਮ ਮਿਲਦੀ ਆ।
4 ਮਹੀਨਿਆਂ ਦੀ ਗੱਭਣ ਆ ਤੇ 6 ਕਿਲੋ ਦੁੱਧ ਹੈ।
ਪਹਿਲਣ ਨੇ ਵੀਰੇ 13 ਕਿਲੋ ਦੁੱਧ ਦਿੱਤਾ ਹੋਇਆ ਕਹਿਣ ਨੂੰ 15 ਕਹੀ ਆ।
ਪਹਿਲਾਂ ਨੇ 13 ਕਿਲੋ ਦੁੱਧ ਦਿੱਤਾ ਹੋਇਆ ਤੇ ਦੰਦਾਂ 'ਚ ਕਿਵੇਂ ਆ ਵੀਰੇ?
ਚੌਗੀ ਆ ਵੀਰੇ ਹਜੇ, ਛੇਗੀ ਛਿੱਗੀ ਦੁਬਾਰੇ ਸੂਪੂ।
ਮਤਲਬ ਦੀ ਚੌਗੀ ਹੈ ਦੋਸਤੋ, ਛਿੱਗੀ ਛਿੱਗੀ ਵੀਰ ਕਹਿੰਦਾ ਵੀ ਦੁਬਾਰੇ ਸੂਪੂ। 4 ਮਹੀਨੇ ਦੀ ਗੱਭਣ ਹੈ ਤੇ ਦੁੱਧ ਕਿੰਨਾ ਵੀਰੇ?
ਹਾਂ, ਦੁੱਧ 6 ਕਿਲੋ ਵੀਰੇ।
ਦੁੱਧ ਦੋਸਤੋ 6 ਕਿਲੋ ਹੈ। ਫੁੱਲ ਵੱਡਾ ਕੱਦ ਕਾਠਾ, ਨਾਲ ਮਈਆਂ ਦੇਖ ਲਓ, ਮੁੰਬਈ ਸਾਈਜ਼ ਦੀਆਂ ਮੱਝਾਂ ਖੜੀਆਂ ਨੇ, ਉਹਨਾਂ ਦੇ ਨਾਲ ਬਰਾਬਰ ਭਿੜਦੀ ਆ, ਹਜੇ ਚੌਗੀ ਦੰਦਾਂ ਦੀ ਹੈ। ਤੇ ਵੀਰੇ ਡਿਮਾਂਡ ਕੀ ਕੀਤੀ ਇਹਦੀ ਆਪਾਂ?
ਆਰੇ ਵੀਰੇ।
ਦੋਸਤੋ ਸੀਲ ਠੰਡੀ ਹੈਗੀ, ਚਵਾਈ ਦੀ ਇੱਕ ਨੰਬਰ ਆ। ਓਕੇ, ਛੱਡ ਦੇ ਵੀਰੇ, ਛੱਡ ਦੇ। ਦੋਸਤੋ ਸੀਲ ਸ਼ਾਂਤ ਠੰਡੇ ਸੁਭਾਅ ਵਾਲੀ, ਆਪਾਂ ਪਹਿਲਾਂ ਗੱਲ ਕਰਕੇ ਹਟੇ ਆਂ, ਤਾਜ਼ੀਆਂ ਮੱਝਾਂ ਵਾਂਗੂ ਮਿਲਦੀ ਆ, ਦੋਨੇ ਟਾਈਮ ਪਸਮਾ ਚਾਟ ਪਾ ਕੇ ਮੰਨ ਲਓ ਵੀ ਪਸਮਾਈ ਹੋਈ ਹੈਗੀ।
ਦੁੱਧ ਤਾਂ ਵੀਰੇ 8 ਕਿਲੋ ਕਰ ਜੂ ਇਹ,
ਕਿੰਨਾ ਦੁੱਧ ਕਰ ਜੂ ਵੀਰੇ?
8 ਕਿਲੋ ਦੁੱਧ ਕਰ ਜੂ।
ਆਪਣੇ ਕੋਲੇ ਕਿੱਦਾਂ ਆਈ ਹੈਗੀ?
ਆਪਣੇ ਕੋਲੇ ਰਾਤ ਹੀ ਆਈ ਆ ਵੀਰੇ,
ਆਪਣੇ ਕੋਲੇ ਰਾਤ ਹੀ ਆਈ ਹੈ। ਤੇ ਹੁਣ ਕਿੰਨਾ ਕੁ ਦੁੱਧ ਹੈਗਾ?
6 ਕਿਲੋ ਦੁੱਧ ਹੈਗਾ ਵੀਰੇ।
ਹੁਣ 6 ਕਿਲੋ ਦੁੱਧ ਹੈਗਾਗਾ, ਮਤਲਬ ਵੀ ਚੋਣ ਵਾਲਾ, ਤਾਜ਼ੀਆਂ ਮੱਝਾਂ ਵਾਂਗੂ ਮਿਲਦੀ ਹੈ।
ਹਾਂ ਹਾਂ ਵੀਰੇ।
ਤੇ ਵੀਰੇ ਤੋਰ ਕੇ ਦਿਖਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਵੀ ਨਾਲ ਜ਼ਰੂਰ ਕੰਟੈਕਟ ਕਰ ਲਓ। ਦੋਸਤੋ ਐਦਾਂ ਦੀ ਤੋਕੜ ਗੱਬਣ ਮੱਝ ਬਹੁਤ ਘੱਟ ਦੇਖਣ ਨੂੰ ਮਿਲਦੀ ਹੈ। ਫੁੱਲ ਵੱਡਾ ਕੱਦ ਕਾਠ, ਤੋਰੇ ਤਾਰੇ ਦੀ ਬਿਲਕੁਲ ਸਾਫ਼। ਜੇ ਕਿਸੇ ਮੇਰੇ ਵੀਰ ਨੇ ਚੰਗੀ ਤੋਕੜ ਗੱਬਣ ਲੈਣੀ ਹੈ ਤਾਂ ਵੀਰ ਨਵੀ ਨਾਲ ਜ਼ਰੂਰ ਸੰਪਰਕ ਕਰ ਲਓ। ਵੀਰੇ ਇੱਧਰ ਸ਼ਾਮ ਨੂੰ ਤੋਰ ਕੇ ਦਿਖਾ ਦੇ, ਥੋੜੀ ਧੁੱਪ ਪੈਂਦੀ ਹੈਗੀ। ਤੋਰੇ ਤਾਰੇ ਦੀ ਦੋਸਤੋ ਝੋਟੀ ਬਿਲਕੁਲ ਸਾਫ਼ ਹੈਗੀ, ਵੱਡਾ ਕੱਦ ਕਾਠ ਹੈ ਤੇ ਮੁੱਠੀ ਵਾਲਾ ਨਿਖੜਵਾਂ ਥਣ ਲੱਗਿਆ ਗੈਪ ਤੇ। ਤੋਕੜੀ ਦੋਸਤੋ ਤਾਜ਼ੀਆਂ ਜਿੰਨਾ ਹਵਾਨਾ ਹੁਣ ਦਿਖਾਉਂਦੀ ਹੈਗੀ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਵੀ ਨਾਲ ਜ਼ਰੂਰ ਕੰਟੈਕਟ ਕਰ ਲਿਓ। ਮੁੱਲ ਵੀਡੀਓ ਦੇ ਵਿੱਚ ਹੋਊਗਾ ਤੇ ਤੁਹਾਨੂੰ ਆਪ ਨੂੰ ਹੀ ਪਤਾ ਵੀ ਚੰਗੀ ਮੈਂਹ ਦਾ ਮੁੱਲ ਕਿੰਨਾ ਕੁ ਹੁੰਦਾ ਹੈਗਾ। ਬਿਲਕੁਲ ਐਨ ਜੈਨੂਅਨ ਜਿਹਾ ਰੇਟ ਕਰਵਾ ਕੇ ਦੇਵਾਂਗੇ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ। ਤੇ ਵੀਰੇ ਡਿਮਾਂਡ ਕੀ ਕੀਤੀ ਇਹਦੀ ਆਪਾਂ ਲੈਣ ਦੇ ਨਾਲ?
ਮੁੱਲ ਵੀਰੇ 90,000 ਕਰਦੇ ਆ।
ਲੈਣ ਦੇ ਨਾਲ ਮਾਣ ਤਾਣ ਤਾਂ ਹੋ ਜੂ 90 ਚੋਂ ਵੀਰੇ?
ਹਾਂ ਹਾਂ, ਮਾਣ ਤਾਣ ਫੁੱਲ ਕਰਾਂਗੇ।
ਦੋਸਤੋ ਮੁੱਲ ਵੀਰ ਕਹਿੰਦਾ ਵੀ 90,000 ਆ, ਮਾਣ ਤਾਣ ਹੀ ਹੋਊਗਾ। 60-65 ਵਾਲਾ ਵੀਰ ਨੂੰ ਫੋਨ ਨਾ ਲਾਇਓ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ। ਦੋਸਤੋ ਐਦਾਂ ਦੀਆਂ ਝੋਟੀਆਂ ਬਹੁਤ ਘੱਟ।
85,000 ਦੀ ਦੇ ਦਾਂਗੇ ਯਾਰ।
85 ਦੀ ਦੋਸਤੋ, 85,000 ਫਿਕਸ ਜਿਹਾ ਪ੍ਰਾਈਜ਼ ਆ। ਦੋਸਤੋ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਵੀ ਨਾਲ ਜਰੂਰ ਕੰਟੈਕਟ ਕਰ ਲਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਤੇ ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।